bikram singh majithia ਦੀ ਸਿਕਿਉਰਿਟੀ ਨੂੰ ਲੈ ਕੇ ਦੁਬਾਰਾ ਚਰਚਾਵਾਂ ਤੇਜ਼ ਹੋ ਗਈਆਂ ਨੇ। bikram singh majithia ਦੀ ਸਿਕਿਉਰਿਟੀ ਵਾਪਸ ਲੈ ਲਈ ਗਈ ਸੀ, ਪਰ ਅੱਜ ਉਸ ਸਿਕਿਉਰਿਟੀ ਦੇ ਉੱਤੇ bikram singh majithia ਨੂੰ ਸਿਕਿਉਰਿਟੀ ਵਾਪਸ ਮਿਲੇਗੀ ਜਾਂ ਨਹੀਂ ਮਿਲੇਗੀ, ਅੱਜ ਉਸ ਉੱਤੇ ਫੈਸਲਾ ਸੁਣਾਇਆ ਜਾ ਸਕਦਾ। ਅੱਜ ਸੁਣਵਾਈ ਹੈ, ਪਰ ਕੀ ਅੱਜ ਇਸ ਮਸਲੇ ਦੇ ਉੱਤੇ ਫੈਸਲਾ ਹੋਵੇਗਾ? ਕੀ ਕਿਸੇ ਇੱਕ ਪਾਸੇ ਅਦਾਲਤ ਇਸ ਮਸਲੇ ਨੂੰ ਲਾ ਸਕੇਗੀ ਕਿ bikram singh majithia ਨੂੰ ਉਹਨਾਂ ਦੀ ਸਿਕਿਉਰਿਟੀ ਵਾਪਸ ਮਿਲੇਗੀ ਜਾਂ ਨਹੀਂ? ਇਹ ਸਵਾਲ ਖੜਾ ਹੋ ਰਿਹਾ। ਦਰਅਸਲ ਪੰਜਾਬ ਹਰਿਆਣਾ High Court ਦੇ ਵਿੱਚ ਇਹ ਮਾਮਲਾ, bikram singh majithia ਦੀ ਸਿਕਿਉਰਿਟੀ ਜਦੋਂ ਵਾਪਸ ਲੈ ਲਈ ਜਾਂਦੀ ਹੈ ਤਾਂ bikram singh majithia ਨੇ ਪੰਜਾਬ ਅਤੇ ਹਰਿਆਣਾ High Court ਦਾ ਰੁਖ ਕੀਤਾ ਸੀ, ਜਿਸ ਤੋਂ ਬਾਅਦ ਇਸ ਮਾਮਲੇ ਦੇ ਉੱਤੇ ਅੱਜ ਸੁਣਵਾਈ ਹੋਣ ਜਾ ਰਹੀ ਹੈ। ਦੱਸ ਦਈਏ ਕਿ ਹੁਣ ਤੱਕ ਦੀ ਜਿਹੜੀ ਅਪਡੇਸ਼ਨ ਸੀ, ਉਸ ਦੇ ਵਿੱਚ High Court ਦੇ ਵੱਲੋਂ ਸੈਂਟਰ ਗਵਰਨਮੈਂਟ ਨੂੰ ਇਹ ਹੁਕਮ ਜਾਰੀ ਹੋਏ ਸੀ ਕਿ ਇਸ ਉੱਤੇ ਆਪਣਾ ਪੱਖ ਪੇਸ਼ ਕੀਤਾ ਜਾਵੇ ਤੇ ਅੱਜ ਸੰਭਾਵੀ ਤੌਰ ਦੇ ਉੱਤੇ ਉਹ ਪੱਖ ਵੀ ਪੇਸ਼ ਹੋਵੇਗਾ ਤੇ ਦੂਸਰੇ ਪਾਸੇ ਉਮੀਦ ਹੈ ਕਿ ਅੱਜ ਪੰਜਾਬ ਹਰਿਆਣਾ High Court ਦੇ ਵੱਲੋਂ bikram singh majithia ਮਾਮਲੇ ਦੇ ਉੱਤੇ ਸੁਣਵਾਈ ਜਿਹੜੀ ਹੈ ਉਹ ਪੇਸ਼ ਕੀਤੀ ਜਾਵੇ। ਜਾਣਕਾਰੀ ਮੁਤਾਬਕ ਅੱਜ ਬਾਅਦ ਦੁਪਹਿਰ ਇਹ ਵੱਡਾ ਖੁਲਾਸਾ ਹੋ ਸਕਦਾ ਹੈ ਕਿ bikram singh majithia ਨੂੰ ਉਹਨਾਂ ਦੀ ਸਿਕਿਉਰਿਟੀ ਮਿਲੇਗੀ ਜਾਂ ਨਹੀਂ। ਹਾਲਾਂਕਿ ਜਦੋਂ bikram singh majithia ਦੀ ਸਿਕਿਉਰਿਟੀ ਵਾਪਸ ਲੈ ਲਈ ਗਈ ਸੀ ਤਾਂ ਉਸ ਤੋਂ ਬਾਅਦ ਬਹੁਤ ਸਾਰੇ ਸਵਾਲ ਖੜੇ ਹੋਣ ਲੱਗੇ ਸੀ, ਖਾਸ ਤੌਰ ਦੇ ਉੱਤੇ ਆਮ ਆਦਮੀ ਪਾਰਟੀ ਦੇ ਉੱਤੇ, ਕਿਉਂਕਿ ਜਦੋਂ ਤੋਂ ਆਮ ਆਦਮੀ ਪਾਰਟੀ ਸਰਕਾਰ ਵਿੱਚ ਆਈ ਹੈ, ਸੱਤਾ ਦੇ ਵਿੱਚ ਆਈ ਹੈ, ਤੇ ਉਸ ਤੋਂ ਬਾਅਦ ਇੱਕ ਵੱਡਾ ਕਾਂਡ ਜਿਹੜਾ ਉਹ ਹੋ ਹਟਿਆ ਜਦੋਂ ਸਿਕਿਉਰਿਟੀ ਵਾਪਸ ਲਈ ਗਈ ਸੀ। ਸਿੱਧੂ ਮੂਸੇਵਾਲਾ ਕਤਲकांਡ ਨੂੰ ਲੈ ਕੇ ਡਰ ਜਤਾਇਆ ਜਾ ਰਿਹਾ ਸੀ, ਹੋਰ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਕਹੀਆਂ ਜਾ ਰਹੀਆਂ ਸੀ, ਪਰ ਇਹਦੇ ਦਰਮਿਆਨ bikram singh majithia ਦੀ ਸਿਕਿਉਰਿਟੀ ਵਾਪਸ ਲੈ ਲਈ ਜਾਂਦੀ ਹੈ ਔਰ bikram singh majithia ਦੀ ਸਿਕਿਉਰਿਟੀ ਵਾਪਸ ਲੈਣ ਤੋਂ ਬਾਅਦ ਪੰਜਾਬ ਅਤੇ ਹਰਿਆਣਾ High Court ਵੱਲ ਨੂੰ ਰੁਖ ਜਿਹੜਾ ਉਹ ਕਰ ਲਿਆ ਜਾਂਦਾ ਹੈ। High Court ਦੇ ਵੱਲੋਂ ਅੱਜ ਕੀ ਸੰਦੇਸ਼ ਆਵੇਗਾ, ਹਰ ਕਿਸੇ ਦੀ ਨਿਗਾਹ ਹੁਣ ਇਹਦੇ ਉੱਤੇ ਟਿਕੀ ਹੋਈ ਹੈ। bikram singh majithia ਜਿਹੜੇ ਨੇ, ਕੀ ਉਹਨਾਂ ਨੂੰ ਉਹਨਾਂ ਦੀ ਸਿਕਿਉਰਿਟੀ ਵਾਪਸ ਮਿਲੇਗੀ ਜਾਂ ਨਹੀਂ ਮਿਲੇਗੀ, ਸਵਾਲ ਇਹ ਖੜਾ ਹੋ ਰਿਹਾ ਹੈ।